ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ, ਜਿਸ ਤਰ੍ਹਾਂ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਤਾਂ ਇੱਕ ਤਰ੍ਹਾਂ ਨਾਲ ਰਲੇ ਮਿਲੇ ਆ। ਕੇਂਦਰ ਦੇ ਗੁੱਸੇ ਦਾ ਆ 4-5 ਜ਼ਿਲ੍ਹਿਆਂ 'ਚ ਕੀ ਫਰਕ ਪੈਣਾ? ਪਹਿਲੀ ਗੱਲ ਤਾਂ ਇਹ ਦੱਸੋ, ਕੇਂਦਰ ਨੂੰ ਤਾਂ ਕੋਈ ਫਰਕ ਨਹੀਂ। ਹਾਂ, ਪੰਜਾਬ ਦਾ ਨੁਕਸਾਨ ਜ਼ਰੂਰ ਹੋ ਰਿਹਾ। ਹੁਣ ਡੱਲੇਵਾਲ ਸਾਹਿਬ ਦੀ ਜਾਨ ਦੀ ਇਹਨਾਂ ਨੂੰ ਜਰਾ ਵੀ ਪਰਵਾਹ ਨਹੀਂ ਹੈ।
ਕਿਉਂ ਲੱਗਦਾ ਹੈ?
ਲਓ, ਜੇ ਪਰਵਾਹ ਹੋਵੇ ਤਾਂ ਉਹ ਗੱਲ ਕਰਨ। ਔਰ ਜਿਹੜਾ ਉਹ ਸੋਚਦੇ ਆ ਵੀ ਇੱਕ ਘੰਟੇ 'ਚ ਹੀ ਇਹ ਮੰਗਾਂ ਪੂਰੀਆਂ ਹੋ ਜਾਣਗੀਆਂ, ਕੰਮ ਖਤਮ ਕਰਵਾ ਲਾਂਗੇ, ਇੱਦਾਂ ਨਹੀਂ ਹੁੰਦਾ। ਜੇ ਘਰ ਦੀ ਆਰਥਿਕਤਾ ਖਰਾਬ ਹੋ ਜਾਏ ਤੇ ਘਰ ਦੇ ਮਾਲਿਕ ਨੂੰ ਚਿੰਤਾ ਨਾ ਹੋਵੇ, ਇਹ ਲੋਕਾਂ ਦੇ ਹੱਕਾਂ ਦੇ ਕਸਟੋਡੀਅਨ ਹੁੰਦੇ ਆ ਜਿਹੜੇ ਵੀ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਦੇ ਆ, ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਹੈ ਪੰਜਾਬ ਦੀ ਵੀ ਕੀ ਹੋ ਰਿਹਾ।
ਪਰ ਉਹਦੇ ਚ ਵੀ ਕਿਸਾਨਾਂ ਵਾਲਾ ਮਸਲਾ ਹੱਲ ਫਿਰ ਹੋਊਗਾ ਕਿਵੇਂ ਇਹਦਾ? ਡੱਲੇਵਾਲ ਨੂੰ ਦੀ ਸਿਹਤ ਨੂੰ ਲੈ ਕੇ ਚਲੋ ਸੁਪਰੀਮ ਕੋਰਟ ਵੀ, ਜਿਵੇਂ ਤੁਸੀਂ ਕਿਹਾ ਵੀ ਸੁਪਰੀਮ ਕੋਰਟ ਵੀ ਚਿੰਤਾ ਕਰ ਚੁੱਕੀ ਹੈ, ਤੇ ਕੱਲ੍ਹ ਨੂੰ ਨਹੀਂ ਲੱਗਦਾ, ਤੇ ਵਾਰੀ ਵਾਰੀ ਗੱਲ ਇਹ ਵੀ ਨਿਕਲ ਕੇ ਆਉਂਦੀ ਹੈ, ਜਾਖੜ ਨੇ ਵੀ ਇਹ ਗੱਲ ਤਾਂ ਕਹਿਤੀ ਕਿ ਜੇਕਰ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਹਾਲਾਤ ਖਰਾਬ ਹੋ ਸਕਦੇ ਨੇ ਪੰਜਾਬ ਦੇ।
ਡਰਾਉਣ ਧਮਕਾਉਣ ਨਾਲ ਹੱਲ ਕੱਢ ਲਓਗੇ, ਐਡੇ ਬੜੇ ਮੁਲਕ ਨੇ ਡਰਨਾ ਨਹੀਂ ਹੈ, 140 ਕਰੋੜ ਦਾ ਮੁਲਕ ਹੈ। ਇਹ ਵੀ ਇੱਕ ਬੈਠ ਕੇ ਪਹਿਲਾਂ ਤਾਂ ਆਪਦੀ ਇੱਕ ਰਾਏ ਕਰਨ ਨਾ, ਅਸੀਂ ਕੀ ਕਰਨਾ। ਇਹ ਕੋਈ ਰਾਏ ਨਹੀਂ, ਰਾਏ ਸਲਾਹ ਨਹੀਂ ਕਿਸੇ ਨਾਲ ਕੀਤੀ। ਉਹ ਡੱਲੇਵਾਲ ਸਾਹਿਬ ਨੂੰ ਪਾਤਾ ਉੱਥੇ ਤੇ ਬਸ ਉਹ ਨੁਕਸਾਨ ਕਰਵਾ ਦੇਣਗੇ। ਆ ਪੰਧੇਰ ਸਾਹਿਬ ਦੀ ਤਾਂ ਮੈਨੂੰ ਭਾਸ਼ਾ ਹੀ ਨਹੀਂ ਸਮਝ ਆਉਂਦੀ ਵੀ ਇਹ ਕੀ ਬੋਲਦੇ ਰਹਿੰਦੇ ਆ, ਕੀ ਕਰਦੇ ਆ, ਕੀ ਇਹ ਅੰਦੋਲਨ ਇਸ ਤਰ੍ਹਾਂ ਚੱਲਿਆ ਕਰਦੇ ਆ ਦੂਜਿਆਂ ਨੂੰ ਅਪਮਾਨਿਤ ਕਰਕੇ। ਮੈਂ ਇਹ ਸਮਝਦਾ ਵੀ ਜਿਹੜੀਆਂ ਕਿਸਾਨ ਦੀਆਂ ਜੈਨੂਅਨ ਸਮੱਸਿਆਵਾਂ ਨੇ, ਉਹਨਾਂ ਦੀ ਗੱਲ ਹੋ ਜਾਣੀ ਚਾਹੀਦੀ ਹੈ। ਇਹ ਰੋਜ਼-ਰੋਜ਼ ਦਾ ਜਿਹੜਾ ਕੰਮ ਆ ਨਾ, ਇਹ ਪੰਜਾਬ ਦਾ ਬਹੁਤ ਬੜਾ ਨੁਕਸਾਨ ਕਰੂਗਾ। ਪੰਜਾਬ ਤਾਂ ਇੱਕ ਤਰ੍ਹਾਂ ਨਾਲ ਅਰਾਜਕਤਾ ਫੈਲ ਜੂਗੀ ਜਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ, ਔਰ ਆਰਥਿਕ ਐਮਰਜੈਂਸੀ ਲੱਗੂਗੀ ਇੱਥੇ, ਤੁਸੀਂ ਅੱਜ ਦੇਖ ਲੈਣਾ।
ਕੱਲ ਕਿਸਾਨਾਂ ਦੇ ਬੰਦ ਨੂੰ ਲੈ ਕੇ ਦੇਖਿਆ ਜਾਵੇ ਤਾਂ ਲੋਕਾਂ ਵਾਸਤੇ ਇੱਕ ਵੱਡੀ ਚੁਣੌਤੀ ਜਿਹੜਾ ਬਣ ਰਿਹਾ, ਤੇ ਨਾਲ ਇਹ ਗੱਲ ਕਹੀ ਜਾ ਸਕਦੀ ਹੈ, ਲਾਜ਼ਮੀ ਜਿਹੀ ਗੱਲ ਹੈ, ਕਿਉਂਕਿ ਜਦ ਇੰਨਾ ਸਿਸਟਮ ਬੰਦ ਹੋਣਾ ਤਾਂ ਉਹਦੇ ਨਾਲ ਆਮ ਜ਼ਿੰਦਗੀ ਤੇ ਬਹੁਤ ਪ੍ਰਭਾਵ ਪੈਣਾ, ਰੁਜ਼ਗਾਰ ਦੇ ਉੱਤੇ ਪ੍ਰਭਾਵ ਪੈਣਾ। ਪਰ ਨਾਲ ਗੱਲ ਇਹ ਹੈ ਵੀ ਜਿਸ ਸਮੱਸਿਆ ਨੂੰ ਲੈ ਕੇ ਲਗਾਤਾਰ ਕਿਸਾਨ ਬੈਠੇ ਨੇ ਤਾਂ ਉਹ ਕੇਂਦਰ ਨਾਲ ਅੜਿਆ ਪੇਚਾ ਨਿਕਲਦਾ ਨਾਂ ਨਹੀਂ ਲੱਗਦਾ। ਸੁਪਰੀਮ ਕੋਰਟ ਵੀ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਕਰ ਰਿਹਾ। ਸਾਡੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਨੇ। ਗਰੇਵਾਲ ਸਾਹਿਬ, ਦੇਖੀਏ ਬੰਦ ਹੋਣ ਵਾਲੀਆਂ ਉਹੀ ਸਮਾਂ ਆ ਗਿਆ ਵੀ ਜਿਵੇਂ ਉਦੋਂ ਪਹਿਲਾਂ ਬੰਦ ਕਰਦੇ ਹੁੰਦੇ ਸੀਗੇ, ਤਾਂ ਹੁਣ ਪਹਿਲਾ ਬੰਦ ਕਹਿ ਰਹੇ ਨੇ ਵੀ ਸੰਪੂਰਨ ਰੂਪ ਦੇ ਵਿੱਚ ਹੈ। ਲੱਗਦਾ ਨਹੀਂ ਵਿੱਚ ਲੋਕਾਂ ਦਾ ਨੁਕਸਾਨ ਖੈਰ ਹੋਊਗਾ ਵੱਡੇ ਤੌਰ ਤੇ, ਪਰ ਉਹਦੇ ਕਰਕੇ ਕਹਿੰਦੇ ਜੀ ਸਰਕਾਰਾਂ ਜ਼ਿੰਮੇਵਾਰ ਨੇ, ਸਾਡੇ ਕੋਲ ਹੀਲਾ ਨਹੀਂ ਕੋਈ ਹੋਰ।
ਦੇਖੋ, ਜਿਹੜੇ ਅੰਦੋਲਨ ਕਰਨ ਵਾਲੇ ਸੰਗਠਨ ਨੇ ਨਾ ਇਹ ਦੋ ਤਿੰਨ, ਮੈਨੂੰ ਇਹ ਲੱਗਦਾ ਕਿ ਇਹ ਮੈਚਿਓਰ ਨੇ। ਉਹਦਾ ਕਾਰਨ ਕੀ ਹੈ ਕਿ ਜਿਹੋ ਜਿਹਾ ਅੰਦੋਲਨ ਪਹਿਲਾਂ ਹੋਇਆ ਨਾ, ਉਹੋ ਜਿਹੇ ਅੰਦੋਲਨ 20-25 ਸਾਲ 'ਚ ਇੱਕ ਅੱਧੀ ਵਾਰ ਹੁੰਦੇ ਨੇ। ਜਿੱਦਾਂ ਮਹਾਂਮਾਰੀ ਵੀ ਇੱਕ ਅੱਧੀ ਵਾਰੀ ਆਉਂਦੀ ਆ, ਇਸ ਤਰ੍ਹਾਂ। ਅਤੇ ਇਹਨਾਂ ਨੂੰ ਬੜੀ ਗਲਤਫਹਿਮੀ ਹੈ।
ਕਿ ਇਹ ਅੰਦੋਲਨ ਵੀ ਉਨਾ ਹੀ ਸਫਲ ਹੋਊ। ਦੂਸਰਾ, ਸੱਚ 'ਚ ਨਾ ਬੜੀ ਤਾਕਤ ਆ। ਉਹ ਕਿਹਾ ਨਾ, ਨਾਨਕ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੇ ਜੇ ਸੱਚ ਦੀ ਜਿੱਤ ਨਾ ਹੋਵੇ ਤਾਂ ਨਾਨਕ ਝੂਠਾ ਹੋ ਜੂ, ਉਹ ਹੋ ਨਹੀਂ ਸਕਦਾ ਕਦੇ ਵੀ। ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ, ਜਿਸ ਤਰ੍ਹਾਂ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਤਾਂ ਇੱਕ ਤਰ੍ਹਾਂ ਨਾਲ ਰਲੇ ਮਿਲੇ ਆ। ਉਧਰ 24 ਫਸਲਾਂ ਤੇ MSP ਦਿੱਤੀ ਹਰਿਆਣਾ ਦੀ ਸਰਕਾਰ ਨੇ, ਘੋਸ਼ਣਾ ਕੀਤੀ। ਔਰ ਪਹਿਲਾਂ ਵੀ ਉਹ 800 ਕਰੋੜ ਰੁਪਇਆ ਜਦੋਂ ਘੱਟ ਕੀਮਤ ਮਿਲਦੀ ਆ, ਉਹ ਫਸਲ ਭਰਪਾਈ ਯੋਜਨਾ ਜਿਹੜੀ ਆ ਉਹਦੇ 'ਚ ਉਹ ਦਿੰਦੇ ਆ 800 ਕਰੋੜ ਰੁਪਇਆ ਸਾਲ 'ਚ। ਹਰਿਆਣਾ ਸਰਕਾਰ ਸਬਜ਼ੀਆਂ ਤਾਂ ਦਿੰਦੀ ਆ, ਨਹੀਂ ਦਿੰਦੇ ਉਹਨਾਂ ਨੂੰ, ਹਾਂ, ਤੇ ਕਲੇਮ ਦਿੰਦੇ ਆ।
ਖਰਚ ਕਰਦੀ ਆ ਉਹਨਾਂ ਤੇ, ਦਿੰਦੇ ਆ।
ਹੁਣ ਜਦੋਂ ਉਹਨੇ ਸਫਲ ਯੋਜਨਾ ਚਲਾਈ ਹੋਈ ਆ ਔਰ ਅੱਗੇ ਘੋਸ਼ਣਾ ਕਰਤੀ, ਔਰ ਉਹਦੇ ਬਾਰੇ ਨਹੀਂ ਕਹਿੰਦੇ ਕੁਛ ਵੀ, ਇਹਨਾਂ ਨੂੰ ਨਹੀਂ ਕਹਿੰਦੇ ਕਿ ਤੁਸੀਂ ਵੀ ਕਰੋ ਬਾਈ। ਕੇਂਦਰ ਦੇ ਪਿੱਛੇ ਪਏ ਆ, ਕੇਂਦਰ ਜ਼ਿੰਮੇਦਾਰ, ਕੇਂਦਰ ਜ਼ਿੰਮੇਦਾਰ। ਹੁਣ ਡੱਲੇਵਾਲ ਸਾਹਿਬ ਦੀ ਜਾਨ ਦੀ ਇਹਨਾਂ ਨੂੰ ਜਰਾ ਵੀ ਪਰਵਾਹ ਨਹੀਂ ਹੈ।
ਕਿਉਂ ਲੱਗਦਾ ਹੈ?
ਲਓ, ਜੇ ਪਰਵਾਹ ਹੋਵੇ ਤਾਂ ਉਹ ਗੱਲ ਕਰਨ। ਔਰ ਜਿਹੜਾ ਉਹ ਸੋਚਦੇ ਆ ਵੀ ਇੱਕ ਘੰਟੇ 'ਚ ਹੀ ਇਹ ਮੰਗਾਂ ਪੂਰੀਆਂ ਹੋ ਜਾਣਗੀਆਂ, ਕੰਮ ਖਤਮ ਕਰਵਾ ਲਾਂਗੇ, ਇੱਦਾਂ ਨਹੀਂ ਹੁੰਦਾ। 140 ਕਰੋੜ ਦਾ ਮੁਲਕ ਆ ਭਾਈ। ਜੇ ਇੱਦਾਂ ਸਰਕਾਰਾਂ ਡਰਨ ਲੱਗ ਜਾਣ, ਇੱਦਾਂ ਸਰਕਾਰਾਂ ਦਬਣ ਲੱਗ ਜਾਣ, ਇਹੋ ਜਿਹੇ ਸੰਗਠਨ ਹੈ ਕਿੰਨੇ ਆ? ਕੱਲ੍ਹ ਨੂੰ ਹੋਰ ਦੋ ਬੰਦੇ ਬੈਠ ਜਾਣਗੇ। ਇੱਕ ਤਾਂ ਪਹਿਲਾਂ ਆਪਸ 'ਚ ਏਕਾ ਕਰਨ, ਠੀਕ ਹੈ ਨਾ, ਫਿਰ ਗੱਲਾਂ ਸਾਰੀਆਂ ਜਿਹੜੀਆਂ ਤੁਸੀਂ ਲੈ ਕੇ ਬੈਠਦੇ ਹੋ ਸਾਰੀਆਂ ਨਹੀਂ ਮੰਨੀਆਂ ਜਾਂਦੀਆਂ। ਜਿਸ ਤਰ੍ਹਾਂ ਦੇ ਵਿੱਚ ਕਈ ਮੰਗਾਂ ਨੇ ਕਿ 145 ਤੋਂ ਵੱਧ ਦੇਸ਼ਾਂ ਦਾ ਉਹ ਸਮੂਹ ਹੈ WTO, ਵਿਸ਼ਵ ਵਪਾਰ ਸੰਗਠਨ।
WTO।
ਇਹ ਕਹਿੰਦੇ ਜੀ ਉਹਦੇ 'ਚੋਂ ਬਾਹਰ ਆ ਜਾਓ, ਉਹਦੇ 'ਚ ਖੇਤੀ ਦਾ ਹੈ ਕੀ ਹੈ ਭਾਈ? ਤੁਸੀਂ ਕੱਲ੍ਹ ਨੂੰ ਕਹੋਗੇ ਆਰਥਿਕ ਨੀਤੀ ਐਸੀ ਬਣਾਓ, ਬਾਕੀ ਲੋਕ ਵੀ ਨੇ। ਤਾਂ ਇਹ ਜਿਹੜੀਆਂ ਗੱਲਾਂ ਨੇ ਨਾ, ਇਸ ਤਰ੍ਹਾਂ ਨਹੀਂ ਹੋਇਆ ਕਰਦੀਆਂ।
ਪਰ ਗਰੇਵਾਲ ਸਾਹਿਬ, ਇਸ ਵਾਰ ਗੱਲ ਇਹ ਹੈ ਵੀ ਜਿਹੜਾ ਜੇ ਕਹੀਏ ਕਿ ਲਗਾਤਾਰ ਜਿਹੜਾ ਡੈਡਲੌਕ ਬਣਿਆ ਹੋਇਆ ਉਹ ਟੁੱਟਣ ਦਾ ਨਾਂ ਨਹੀਂ ਲੈ ਰਿਹਾ। ਪਹਿਲਾਂ ਗੱਲਬਾਤ ਹੁੰਦੀ ਰਹੀ, ਇਸ ਵਾਰ ਤਾਂ ਗੱਲਬਾਤ ਨੂੰ ਲੈ ਕੇ ਚੂੰ ਵੀ ਨਹੀਂ ਨਿਕਲੀ ਹੈ।
ਹੁਣ ਦੇਖੋ ਨਾ ਤੁਸੀਂ ਕਿਹੜੀ ਦਿਸ਼ਾ ਨੂੰ ਜਾ ਰਹੇ ਹੋ। ਹੁਣ ਮਾਨਯੋਗ ਸੁਪਰੀਮ ਕੋਰਟ ਦੇ ਵੀ ਖਿਲਾਫ ਬੋਲਣਾ ਸ਼ੁਰੂ ਹੋ ਗਏ ਬਈ ਉਹ ਕੇਂਦਰ ਦੇ ਇਸ਼ਾਰੇ 'ਤੇ ਕਰ ਰਹੀ ਹੈ ਜੀ। ਅਦਾਲਤਾਂ ਕਦੇ ਕੇਂਦਰ ਦੇ ਇਸ਼ਾਰੇ 'ਤੇ ਕਰਦੀਆਂ ਨੇ? ਤੇ ਫਿਰ ਨਿਆਂਪਾਲਿਕਾ ਤੋਂ ਵੀ ਵਿਸ਼ਵਾਸ ਉੱਠ ਗਿਆ, ਸੰਵਿਧਾਨਿਕ ਸੰਸਥਾਵਾਂ 'ਤੇ ਵੀ ਤੁਸੀਂ ਹਮਲੇ ਕਰਨੇ ਸ਼ੁਰੂ ਹੋ ਗਏ, ਤੇ ਇਹਦਾ ਮਤਲਬ ਤੁਸੀਂ ਸੱਚੇ ਹੋ, ਬਾਕੀ ਸਾਰੇ ਝੂਠੇ ਆ। ਇੱਦਾਂ ਨਹੀਂ ਹੋਇਆ ਕਰਦਾ। ਇਹ ਇਹਨਾਂ ਨੂੰ ਰੋਕੋ, ਇਸ ਤੋਂ ਇਹਨਾਂ ਨੂੰ ਰੁਕਣਾ ਚਾਹੀਦਾ। ਔਰ ਲੋਕਾਂ ਨੂੰ ਵੀ, ਪਬਲਿਕ ਨੂੰ ਮੇਰੀ ਅਪੀਲ ਆ ਕਿ ਇਹਨਾਂ ਨੂੰ ਡਿਸਕਰੇਜ ਕਰੋ ਇਸ ਤਰ੍ਹਾਂ ਦੀਆਂ ਗੱਲਾਂ ਨੂੰ।
ਪਰ ਇਹਦੇ 'ਚ ਜਦੋਂ ਹੁਣ ਬੰਦ ਦੇ ਦੌਰਾਨ ਆਮ ਤੌਰ 'ਤੇ ਦੇਖਿਆ ਜੀ, ਚਲੋ ਲੋਕ ਪਰੇਸ਼ਾਨ ਹੁੰਦੇ ਆ, ਕੋਈ ਦੋ ਰਾਏ ਨਹੀਂ ਹੈਗੀ। ਆਉਣ ਜਾਣ ਵਾਲੇ ਜਿੰਨਾ ਮਰਜ਼ੀ ਅਸੀਂ ਕਹਿ ਲਈਏ, ਜਿੰਨਾ ਮਰਜ਼ੀ ਪਹਿਲਾਂ ਪਤਾ ਹੋਵੇ, ਜਿਹਨੂੰ ਕੋਈ ਐਮਰਜੈਂਸੀ ਆ ਜਾਂ ਜਿਹਨੇ ਕੰਮ ਜਾਣਾ ਉਹਨੇ ਜਾਣਾ। ਤੁਹਾਨੂੰ ਨਹੀਂ ਲੱਗਦਾ ਵੀ ਇਹਦਾ ਗੁੱਸਾ ਹੁਣ ਕਿਸਾਨਾਂ ਕੰਨੀ ਨੂੰ ਹੋਊਗਾ ਜਾਂ ਕੇਂਦਰ ਕੰਨੀ ਨੂੰ ਹੋਊਗਾ ਵੀ ਉਹਨਾਂ ਦੇ ਕਰਕੇ ਸਾਨੂੰ ਉਰੇ ਅੱਜ ਫਸਣਾ ਪੈ ਰਿਹਾ?
ਯਾਰ, ਕੇਂਦਰ ਦੇ ਗੁੱਸੇ ਦਾ ਆਹ 4-5 ਜ਼ਿਲ੍ਹਿਆਂ 'ਚ ਕੀ ਫਰਕ ਪੈਣਾ? ਪਹਿਲੀ ਗੱਲ ਤਾਂ ਇਹ ਦੱਸੋ, ਕੇਂਦਰ ਨੂੰ ਤਾਂ ਕੋਈ ਫਰਕ ਨਹੀਂ।
ਹਾਂ, ਪੰਜਾਬ ਦਾ ਨੁਕਸਾਨ ਜ਼ਰੂਰ ਹੋ ਰਿਹਾ। ਪੰਜਾਬ ਦੀ ਕੇਜਰੀਵਾਲ ਨੂੰ ਚਿੰਤਾ ਹੀ ਨਹੀਂ ਹੈ। ਉਹ ਤਾਂ ਜਿਸ ਤਰ੍ਹਾਂ ਹਰ ਮਹੀਨੇ ਹੀ ਜਿੱਦਾਂ 6 ਮਹੀਨੇ ਪੂਰੇ ਹੁੰਦੇ ਆ, 12-15 ਹਜ਼ਾਰ ਕਰੋੜ ਹੋਰ ਚੜ੍ਹਾ ਲੈਂਦੇ ਆ ਕਰਜ਼ਾ, ਤਨਖਾਹਾਂ ਵੀ ਕਰਜ਼ਾ ਲੈ ਕੇ ਦਿੰਦੇ ਆ, ਸਟੇਟ ਵੀ ਉੱਦਾਂ ਹੀ ਚੱਲਦੀ ਹੈ। ਅਤੇ ਉਹਨਾਂ ਨੂੰ ਤਾਂ ਇਹ ਹੈ ਹੀ ਨਹੀਂ। ਜੇ ਘਰ ਦੀ ਆਰਥਿਕਤਾ ਖਰਾਬ ਹੋ ਜਾਏ ਅਤੇ ਘਰ ਦੇ ਮਾਲਿਕ ਨੂੰ ਚਿੰਤਾ ਨਾ ਹੋਵੇ, ਇਹ ਲੋਕਾਂ ਦੇ ਹੱਕਾਂ ਦੇ ਕਸਟੋਡੀਅਨ ਹੁੰਦੇ ਆ ਜਿਹੜੇ ਵੀ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਦੇ ਆ, ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਹੈ ਪੰਜਾਬ ਦੀ ਵੀ ਕੀ ਹੋ ਰਿਹਾ।
ਪਰ ਉਹਦੇ 'ਚ ਵੀ ਸੂਬਾ ਸਰਕਾਰ ਤਾਂ ਲਗਾਤਾਰ ਕਈ ਮਸਲਿਆਂ ਨੂੰ ਲੈ ਕੇ ਕਹਿੰਦੀ ਆ, ਆਰਡੀਐਫ ਦਾ ਤਾਂ ਬਹੁਤ ਵੱਡਾ ਰੌਲਾ ਖੈਰ, ਤੇ ਹੋਰ ਕਈ ਮਸਲੇ ਇਸ ਤਰ੍ਹਾਂ ਦੇ ਨੇ, ਕਹਿੰਦੇ ਵੀ ਪੈਸਾ ਸਰਕਾਰ ਦਾ ਰੁਕਿਆ ਹੀ ਬਹੁਤ ਪਿਆ ਸਕੀਮਾਂ ਦਾ।
ਉਹ ਬਈ ਇੱਦਾਂ ਝੂਠ ਬੋਲਣ ਦੇ ਮਾਸਟਰ ਨੇ ਇਹ ਆ। ਜਿੰਨੇ ਚੈਨਲ ਨੇ, ਇਹਨਾਂ ਨੂੰ ਕਿੰਨੀ ਐਡ ਜਾਂਦੀ ਹੈ ਔਰ ਤਰੀਕੇ ਵੀ ਐਸੇ ਲੱਭ ਲਏ ਕਿ ਪਤਾ ਹੀ ਨਾ ਲੱਗੇ ਕਿ ਕਿੰਨੇ ਦੇਤੇ। ਠੀਕ ਹੈ, ਉਹ ਸਾਰਾ ਪਤਾ। ਇਹ ਬਰਾਈਬ ਕਰਦੇ ਇੱਕ ਤਰ੍ਹਾਂ ਦੀ ਇਸ ਨੂੰ, ਮੀਡੀਆ ਨੂੰ, ਔਰ ਉਹ ਇਹਨਾਂ ਦੇ ਹਿਸਾਬ ਨਾਲ ਚੱਲਦੇ ਰਹਿੰਦੇ ਆ। ਅਤੇ ਜਿੱਥੇ ਮੀਡੀਆ ਵੀ ਇੱਕ ਪਿਲਰ ਆ ਨਾ ਡੈਮੋਕ੍ਰੇਸੀ ਦਾ, ਅਤੇ ਉਹ ਵੀ ਕੋਸ਼ਿਸ਼ ਕਰ ਰਹੇ। ਕੇਜਰੀਵਾਲ ਤਾਂ ਬਹੁਤ ਬੜਾ ਅਪਰਾਧੀ ਹੈ ਜੀ, ਮੈਂ ਤੁਹਾਨੂੰ ਦੱਸਦਾ ਇਸ ਦਿਸ਼ਾ 'ਚ।
ਪਰ ਗਰੇਵਾਲ ਸਾਹਿਬ, ਕਿਸਾਨਾਂ ਵਾਲਾ ਮਸਲਾ ਹੱਲ ਫਿਰ ਹੋਊਗਾ ਕਿਵੇਂ ਇਹਦਾ? ਡੱਲੇਵਾਲ ਨੂੰ ਦੀ ਸਿਹਤ ਨੂੰ ਲੈ ਕੇ ਚਲੋ ਸੁਪਰੀਮ ਕੋਰਟ ਵੀ, ਜਿਵੇਂ ਤੁਸੀਂ ਕਿਹਾ ਵੀ ਸੁਪਰੀਮ ਕੋਰਟ ਵੀ ਚਿੰਤਾ ਕਰ ਚੁੱਕੀ ਹੈ, ਤੇ ਕੱਲ੍ਹ ਨੂੰ ਨਹੀਂ ਲੱਗਦਾ, ਤੇ ਵਾਰੀ ਵਾਰੀ ਗੱਲ ਇਹ ਵੀ ਨਿਕਲ ਕੇ ਆਉਂਦੀ ਹੈ, ਜਾਖੜ ਨੇ ਵੀ ਇਹ ਗੱਲ ਤਾਂ ਕਹਿਤੀ ਕਿ ਜੇਕਰ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਹਾਲਾਤ ਖਰਾਬ ਹੋ ਸਕਦੇ ਨੇ ਪੰਜਾਬ ਦੇ।
ਦੇਖੋ, ਪੰਜਾਬ ਦੇ ਹਾਲਾਤ ਖਰਾਬ ਹੋਣ ਨਾ ਹੋਣ, ਇਹਨਾਂ ਨੇ ਸਾਡੇ ਮੁੰਡੇ ਮਰਵਾਉਣੇ ਆ ਜੀ ਬਿਨਾਂ ਗੱਲਬਾਤ ਤੋਂ। ਜਿਸ ਦਿਸ਼ਾ ਨੂੰ ਲੈ ਕੇ ਜਾ ਰਹੇ ਆ, ਇਹ ਗਲਤ ਕੰਮ ਆ ਸਾਰਾ। ਠੀਕ ਹੈ, ਇਹ ਪੰਜਾਬ ਦੀ ਰਾਜਨੀਤਿਕ ਹਾਲਾਤ ਇਹਨੇ ਆਮ ਆਦਮੀ ਨੇ ਖਰਾਬ ਕਰਤੇ, ਤਬਾਹ ਕਰਤੇ। ਠੀਕ ਹੈ, ਅਤੇ ਆਹ ਦੇਖੋ ਨਾ, ਕਾਂਗਰਸ ਨੇ ਆਪਣੇ ਲੋਭ ਲਾਲਚ ਨਾਲ, ਸੱਤਾ ਦੇ ਲਾਲਚ ਨਾਲ ਮੈਂ ਕਹੂੰਗਾ, ਆਮ ਆਦਮੀ ਨਾਲ ਕੋਈ ਗੱਲ ਬਣਦੀ ਸੀ ਇਹਨਾਂ ਦੇ ਸਮਝੌਤੇ ਦੀ? ਠੀਕ ਹੈ, ਅਤੇ ਹੁਣ ਜਿਹੜਾ ਤੁਸੀਂ ਆ ਦੇਖਿਆ ਨਹੀਂ ਆਸ਼ੂ ਵਾਲੇ ਮਾਮਲੇ 'ਚ ਕਿ ਵਿਜੀਲੈਂਸ ਨੇ ਜਿਹੜਾ ਚਲਾਨ ਫਾਈਲ ਕੀਤਾ ਸੀ, ਉਹਦੇ ਵੀ ਖਿਲਾਫ ਆ ਗਈ ਨਾ ਗੱਲ। ਉਹ ਕਿਉਂ ਆਈ ਹੈ? ਉਹ ਤਰੀਕੇ ਨਾਲ, ਕਾਨੂੰਨੀ ਦਾਅ ਪੇਚਾਂ ਨਾਲ ਕਾਂਗਰਸ ਤੇ ਇਹ ਮਿਲ ਗਏ ਆਪਸ 'ਚ, ਉਹਦੇ ਉਹਨਾਂ ਕੇਸਾਂ 'ਚ ਕੱਢਣੇ ਸੀ, ਹੋਰ ਕੋਈ ਤਰੀਕਾ ਨਹੀਂ ਸੀ। ਕੇਜਰੀਵਾਲ ਹਰ ਤਰ੍ਹਾਂ ਦੇ ਤਰੀਕੇ ਜਾਣਦਾ, ਇਸ ਕਰਕੇ ਇਹਦੇ ਕੋਲ ਤਾਂ ਪੰਜਾਬ ਬਚਾਓ ਕਿਸੇ ਤਰ੍ਹਾਂ ਜੇ ਬਚ ਜੇ। ਅਤੇ ਆਹ ਜਿਹੜਾ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ, ਸਮੱਸਿਆ ਉਹਨਾਂ ਦੀਆਂ ਹੈਗੀਆਂ, ਉਹਨਾਂ ਦਾ ਬੈਠ ਕੇ ਹੱਲ ਕੱਢੋ। ਆਹ ਨਹੀਂ ਕਿ ਵੀ ਤੁਸੀਂ ਡਰਾਉਣ ਧਮਕਾਉਣ ਨਾਲ ਹੱਲ ਕੱਢ ਲਓਗੇ। ਐਡੇ ਬੜੇ ਮੁਲਕ ਨੇ ਡਰਨਾ ਨਹੀਂ ਹੈ, 140 ਕਰੋੜ ਦਾ ਮੁਲਕ ਹੈ। ਅਤੇ ਤੁਸੀਂ ਜਿਸ ਤਰ੍ਹਾਂ ਦੀ ਹਰਕਤਾਂ ਕਰਦੇ ਹੋ, ਹਰ ਸੂਬੇ ਦੀ ਖੇਤੀ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੇ, ਅਲੱਗ-ਅਲੱਗ ਭੂਮੀ ਦੀ ਨੇਚਰ ਆ, ਅਲੱਗ-ਅਲੱਗ ਪਾਣੀ ਦਾ ਪੱਧਰ ਆ, ਅਲੱਗ-ਅਲੱਗ ਉੱਥੋਂ ਦਾ ਜਿਹੜਾ ਜਲਵਾਯੂ ਆ, ਅਤੇ ਉਹ ਸਾਰੀਆਂ ਚੀਜ਼ਾਂ ਨੇ, ਉਹਨਾਂ ਨੂੰ ਦੇਖਣਾ ਪੈਣਾ।
ਪਰ ਗਰੇਵਾਲ ਸਾਹਿਬ ਦੇਖੀਏ, ਜਿਵੇਂ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕਰੀ, ਤੁਸੀਂ ਚਲੋ ਆਪਦੇ ਪੁਆਇੰਟ ਰੱਖਦੇ ਹੋ, ਤੁਹਾਡੇ ਹੋਰ ਵੀ ਬਹੁਤ ਸਾਥੀ ਹੋਣੇ ਜਿਹੜੇ ਆਪਦੇ ਆਪਦੇ ਅਲੱਗ-ਅਲੱਗ ਪਲੇਟਫਾਰਮਾਂ 'ਤੇ ਪੁਆਇੰਟ ਰੱਖਦੇ ਹੋਣੇ ਆ। ਕੇਂਦਰ ਨਾਲ ਕੋਈ ਗੱਲ ਹੋਈ ਨਹੀਂ ਵੈਸੇ ਵੀ ਇਹਦਾ ਕੀ ਕੋਈ ਹੱਲ ਕਰ ਰਹੇ ਹੋ ਤੁਸੀਂ ਜਾਂ ਨਹੀਂ? ਕਿਉਂਕਿ ਤੁਸੀਂ ਲੋਕ ਤਾਂ ਪੰਜਾਬ ਦੀ ਰਾਜਨੀਤੀ ਕਰਦੇ ਹੋ, ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਦੋਂ ਮੁੱਖ ਮੁੱਦੇ ਦੇ ਤੌਰ ਦੇ ਉੱਤੇ ਹੀ ਸੱਟ ਵੱਜਦੀ ਨਜ਼ਰ ਆਏ, ਫਿਰ ਲੱਗਿਆ ਨਹੀਂ ਤੁਹਾਨੂੰ ਵੀ ਕੋਈ ਹੱਲ ਕਢਵਾਇਆ ਜਾਵੇ ਇਸ ਚੀਜ਼ ਦਾ?
ਅਰੇ ਵੀ ਇਹਦਾ ਹੱਲ ਕੀ ਕਢਵਾਈਏ? ਹੁਣ ਤੁਸੀਂ ਇੱਕ ਮੈਨੂੰ ਦੱਸੋ, ਸਭ ਤੋਂ ਮਜ਼ਬੂਤ ਜਥੇਬੰਦੀ ਕਿਹੜੀ ਹੈ? ਜੋਗਿੰਦਰ ਸਿੰਘ ਉਗਰਾਹਾਂ, ਠੀਕ ਹੈ, ਉਹ ਇਸ ਅੰਦੋਲਨ ਤੋਂ ਬਾਹਰ। ਬਾਕੀ ਜਿੰਨੇ ਵੀ ਨਾਂ ਲਈ ਜਾਵਾਂ, ਰਾਜੇਵਾਲ ਜੀ ਹੋਏ ਜਾਂ ਹੋਰ ਹੋਏ ਜਾਂ ਹੋਰ ਰੁਲਦੂ ਸਿੰਘ ਮਾਨਸਾ ਹੋਏ ਜਾਂ ਹੋਰ ਵੀ 35-40 ਨਾਂ ਨੇ, ਉਹ ਇਹਦੇ 'ਚ ਹੈ ਨਹੀਂ ਗੇ। ਇਹ ਵੀ ਇੱਕ ਬੈਠ ਕੇ ਪਹਿਲਾਂ ਤਾਂ ਆਪਦੀ ਇੱਕ ਰਾਏ ਕਰਨ ਨਾ, ਅਸੀਂ ਕੀ ਕਰਨਾ। ਇਹ ਕੋਈ ਰਾਏ ਨਹੀਂ, ਰਾਏ ਸਲਾਹ ਨਹੀਂ ਕਿਸੇ ਨਾਲ ਕੀਤੀ। ਉਹ ਡੱਲੇਵਾਲ ਸਾਹਿਬ ਨੂੰ ਪਾਤਾ ਉੱਥੇ ਤੇ ਬਸ ਉਹ ਨੁਕਸਾਨ ਕਰਵਾ ਦੇਣਗੇ, ਠੀਕ ਹੈ ਨਾ। ਤੇ ਆ ਪੰਧੇਰ ਸਾਹਿਬ ਦੀ ਤਾਂ ਮੈਨੂੰ ਭਾਸ਼ਾ ਹੀ ਨਹੀਂ ਸਮਝ ਆਉਂਦੀ ਵੀ ਇਹ ਕੀ ਬੋਲਦੇ ਰਹਿੰਦੇ ਆ, ਕੀ ਕਰਦੇ ਆ, ਕੀ ਇਹ ਅੰਦੋਲਨ ਇਸ ਤਰ੍ਹਾਂ ਚੱਲਿਆ ਕਰਦੇ ਆ ਦੂਜਿਆਂ ਨੂੰ ਅਪਮਾਨਿਤ ਕਰਕੇ।
ਪਰ ਇਹਨਾਂ ਸਾਰਿਆਂ 'ਚ ਜੇ ਹੁਣ ਆਪਾਂ ਲਾਸਟ 'ਚ ਗੱਲ ਕਰੀਏ ਤਾਂ ਜਿਹੜੇ ਹਿਸਾਬ ਦੇ ਨਾਲ ਇਹ ਪੂਰਾ ਅੰਦੋਲਨ ਚੱਲ ਰਿਹਾ ਹੈ, ਹੁਣ ਬੰਦ ਹੋ ਗਿਆ, ਹੋ ਸਕਦਾ ਭਵਿੱਖ 'ਚ ਹੋਰ ਕੋਈ ਰਣਨੀਤੀ ਉਹ ਆਪਦੀ ਬਣਾਉਣਗੇ, ਪਰ ਇਹਦੇ 'ਚ ਲੱਗਦਾ ਨਹੀਂ ਵੀ ਦੋਹੇ ਧਿਰਾਂ ਦੇ ਪਿੱਛੇ ਲੋਕ ਕਿਤੇ ਨਾ ਕਿਤੇ ਬਹੁਤ ਨੁਕਸਾਨ ਝੱਲਣਗੇ ਇਸ ਚੀਜ਼ ਦਾ?
ਅਰੇ ਲੋਕ ਵੀ ਝੱਲਣਗੇ, ਸਰਕਾਰ ਵੀ ਕਨਫਿਊਜ਼ਡ ਆ। ਕੱਲ੍ਹ ਨੂੰ ਹੋਰ ਦੋ ਸੰਗਠਨ ਖੜ੍ਹੇ ਹੋ ਜਾਣਗੇ, ਉਹ ਕਹਿੰਦੇ ਸਾਡੀਆਂ ਤਾਂ ਆਹ ਮੰਗਾਂ ਨੇ ਜੀ, ਉਹਦਾ ਕੀ ਜਵਾਬ ਹੈ ਜੀ? ਠੀਕ ਹੈ ਨਾ, ਇਸ ਤਰ੍ਹਾਂ ਨਹੀਂ ਹੋਇਆ ਕਰਦਾ। ਔਰ ਐਡੇ ਵੱਡੇ 140 ਕਰੋੜ ਦੇ ਮੁਲਕ 'ਚ ਕੋਈ ਕਿਸੇ ਕੋਨੇ ਤੋਂ ਉੱਠ ਖੜ੍ਹਾ ਹੋਊ, ਕੋਈ ਕਿਸੇ ਕੋਨੇ ਤੋਂ ਉੱਠ ਖੜ੍ਹਾ ਹੋਊ, ਇਹ ਤਾਂ ਫਿਰ ਬੰਗਲਾਦੇਸ਼ ਬਣ ਜਾਊਗਾ। ਇੱਦਾਂ ਥੋੜ੍ਹਾ ਹੁੰਦਾ। ਔਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਆਪਣੇ ਇੰਟਰਸਟ ਦੇਖਦੀਆਂ, ਆਪਣੇ ਰਾਜਨੀਤਿਕ ਹਿੱਤ ਦੇਖਦੀਆਂ ਨੇ, ਉਹ ਕੋਈ ਸੱਚੀ ਗੱਲ ਤਾਂ ਕੋਈ ਬੋਲਣ ਵਾਸਤੇ ਤਿਆਰ ਨਹੀਂ ਹੈ। ਅਤੇ ਇਹ ਵੀ ਤਰੀਕਾ ਗਲਤ ਹੈ। ਅਤੇ ਮੈਂ ਇਹ ਸਮਝਦਾ ਵੀ ਜਿਹੜੀ ਕਿਸਾਨ ਦੀਆਂ ਜੈਨੂਅਨ ਸਮੱਸਿਆਵਾਂ ਨੇ ਉਹਨਾਂ ਦੀ ਗੱਲ ਹੋ ਜਾਣੀ ਚਾਹੀਦੀ ਹੈ। ਇਹ ਰੋਜ਼-ਰੋਜ਼ ਦਾ ਜਿਹੜਾ ਕੰਮ ਆ ਨਾ, ਇਹ ਪੰਜਾਬ ਦਾ ਬਹੁਤ ਬੜਾ ਨੁਕਸਾਨ ਕਰੂਗਾ। ਪੰਜਾਬ ਤਾਂ ਇੱਕ ਤਰ੍ਹਾਂ ਨਾਲ ਅਰਾਜਕਤਾ ਫੈਲ ਜੂਗੀ ਜਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ, ਔਰ ਆਰਥਿਕ ਐਮਰਜੈਂਸੀ ਲੱਗੂਗੀ ਇੱਥੇ, ਤੁਸੀਂ ਅੱਜ ਦੇਖ ਲੈਣਾ। ਭਗਵੰਤ ਮਾਨ ਦੀ ਸਰਕਾਰ ਨੂੰ ਜਾਣਾ ਪਊਗਾ ਇੱਥੋਂ ਆਰਥਿਕ ਐਮਰਜੈਂਸੀ ਲੱਗ ਕੇ। ਅਤੇ ਡੱਲੇਵਾਲ ਸਾਹਿਬ ਬੈੱਡ 'ਚ ਪਏ ਨੇ, ਕਿਸਾਨਾਂ ਦੀ ਚਿੰਤਾ ਘੱਟ ਆ ਅਤੇ ਉਹਨਾਂ ਨੂੰ ਵੀ ਇਹ ਸਰਕਾਰ ਦੀ ਚਿੰਤਾ ਜ਼ਿਆਦਾ, ਅਤੇ ਗਵਰਨਰੀ ਰੂਲ ਨਾ ਲੱਗ ਜੇ। ਇਹ ਮਿਲਣ ਗਏ ਸੀ ਨਾ ਉਹਦੇ ਮੰਤਰੀ ਅਤੇ ਪ੍ਰਧਾਨ ਵਗੈਰਾ ਅਮਨ ਅਰੋੜਾ, ਇਹਨਾਂ ਨੂੰ ਕਹਿ ਰਹੇ ਤੁਹਾਡੇ ਵੀ ਜੇ ਮੇਰੇ ਨੂੰ ਕੁਛ ਹੋ ਗਿਆ ਨਾ, ਤੁਹਾਡੇ ਵੀ ਫਿਰ ਰਾਜਪਾਲ ਦਾ ਰਾਜ ਲੱਗ ਜਾਣਾ, ਗਵਰਨਰ ਰੂਲ ਲੱਗ ਜਾਣਾ, ਅਰੇ ਜੋ ਮਰਜ਼ੀ ਲੱਗ ਜੇ, ਤੂੰ ਆਪਣੀ ਨਿਬੇੜ, ਬਾਕੀਆਂ ਨੂੰ ਛੱਡ, ਠੀਕ ਹੈ ਨਾ। ਅਤੇ ਇਸ ਕਰਕੇ ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਹੈ, ਠੀਕ ਹੈ ਨਾ।
ਪਰ ਗੱਲ ਬਿਲਕੁਲ ਕਿਤੇ ਨਾ ਕਿਤੇ ਗਰੇਵਾਲ ਹੋਰਾਂ ਦਾ ਕਹਿਣਾ ਕਿ ਜਿਹੜੀ ਸਿਚੁਏਸ਼ਨ ਹੈ, ਇਹ ਗੱਲ ਠੀਕ ਹੈ ਵੀ ਸਮੱਸਿਆਵਾਂ ਪਰੇਸ਼ਾਨੀਆਂ ਹੈਗੀਆਂ ਨੇ ਤੇ ਬਹਿ ਕੇ ਗੱਲ ਨਿਕਲੂਗੀ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਜੇਕਰ ਉਹਨਾਂ ਨੇ ਇਹ ਵੀ ਸਪਸ਼ਟ ਕਰਤਾ ਵੀ ਕੇਂਦਰ ਦਾ ਜਿਹੜਾ ਰਵੱਈਆ, ਉਹ ਕਹਿੰਦੇ ਪੰਜਾਬ ਨੂੰ ਲੈ ਕੇ ਠੀਕ ਹੈ ਕਿ ਉਹ ਚਿੰਤਾ ਕਰਦੇ ਨੇ ਪੰਜਾਬ ਦੀ, ਪਰ ਉਹ ਕਹਿੰਦੇ ਕਿ ਜਿਹੜੀ ਇੱਕ ਮੂਵਮੈਂਟ ਦੇ ਤੌਰ ਤੇ ਦੇਖਿਆ ਜਾਵੇ ਤਾਂ ਐਡੇ ਵੱਡੇ ਦੇਸ਼ ਦੇ ਵਿੱਚ ਜੇਕਰ ਕੱਲ੍ਹ ਨੂੰ ਕਿਤੇ ਹੋਰ ਕੋਈ ਇਸ ਤਰ੍ਹਾਂ ਦੇ ਨਾਲ ਬਹਿੰਦਾ ਤਾਂ ਸਥਿਤੀ ਬੰਗਲਾਦੇਸ਼ ਵਰਗੀ ਬਣ ਸਕਦੀ ਹੈ। ਤੇ ਇਸੇ ਕਰਕੇ ਜਿਹੜੀ ਸਮੱਸਿਆ ਦੇ ਹੱਲ ਨੂੰ ਲੈ ਕੇ ਸੁਪਰੀਮ ਕੋਰਟ ਕੰਨੀ ਸਾਰੇ ਦੇਖ ਰਹੇ ਨੇ ਕਿ ਸੁਪਰੀਮ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋ ਰਹੀ ਹੈ ਤੇ ਸੰਵਿਧਾਨਿਕ ਢਾਂਚੇ ਤੇ ਸਵਾਲ ਖੜੇ ਹੋ ਜਾਣ ਤਾਂ ਫਿਰ ਆਖਰ ਯਕੀਨ ਕਿਸ ਤੇ ਹੈ, ਇਹ ਵੀ ਇੱਕ ਕਹਿੰਦੇ ਸੋਚਣ ਵਾਲੀ ਗੱਲ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.